ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਸਾਰੀ ਜਿੰਨੀ ਵੀ ਸੁਰ ਸਿੰਘ ਦੀ ਟੀਮ ਆ, ਅਕਾਲੀ ਦਲ ਦੀ ਟੀਮ ਆ, ਚਾਹੇ ਕੋਈ ਆਮ ਆਦਮੀ ਦੀ ਟੀਮ ਆ, ਚਾਹੇ ਕੋਈ ਕਾਂਗਰਸ ਦੀ ਆ, ਚਾਹੇ ਕੋਈ ਕਿਸੇ ਵੀ ਪਾਰਟੀ ਦੀ ਟੀਮ ਆ, ਅਸੀਂ ਸਾਰੇ ਆਪੋ ਆਪਣੇ ਬੂਥ ਦੇ ਉੱਤੇ ਆਪੋ ਆਪਣੀ ਸਾਰੀਆਂ ਪਾਰਟੀਆਂ ਪਿੰਡ ਦੀਆਂ ਜਿਹੜੀਆਂ ਏ, ਸਾਰੀਆਂ ਮਤਭੇਦ ਛੱਡ ਕੇ ਆਪੋ ਆਪਣੀ ਪਾਰਟੀ ਦਾ ਕੰਮ ਕਰ ਰਹੀਆਂ ਏ। ਬੜੇ ਵਧੀਆ ਚੋਣ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਕੋਈ ਸਾਡੇ 'ਚ ਤੁਸੀਂ ਧਿਆਨ ਨਾਲ ਵੇਖੋ, ਸਾਡੇ ਤੋਂ ਲੈ ਕੇ ਐਂਡ ਤੱਕ ਜਿਹੜੀ ਵੀ ਮਰਜ਼ੀ ਪਾਰਟੀ 'ਚ ਸਾਡੇ 'ਚ ਇੱਕ ਚੀਜ਼ ਦਾ ਸੁਰ ਸਿੰਘ ਦਾ ਪਹਿਲੀ ਵਾਰ ਇਤਿਹਾਸ 'ਚ ਹੋਊਗਾ ਵੀ ਸਾਰੇ ਬੰਦੇ ਜਿਹੜੇ ਪ੍ਰੇਮ ਭਾਵਨਾ ਨਾਲ ਐਰਕੀ ਪਹਿਲੀ ਵਾਰਾਂ ਮਤਲਬ VOTING ਜਿਹੜੀ ਹੋ ਰਹੀ ਆ, ਨਜ਼ਾਰਾ ਹੀ ਐਰਕੀ ਆ ਰਿਹਾ ਜੀ।
ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਹਮੇਸ਼ਾ ਪੰਥ ਦੀ ਗੱਲਬਾਤ ਕੀਤੀ ਹੈ, ਪਰ ਇਸ ਵਾਰ ਪੰਥ ਦੇ ਨਾਂ ਤੇ ਵੋਟਾਂ ਜਿਹੜੀਆਂ ਵੰਡੀਆਂ ਜਾ ਰਹੀਆਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੀ ਉਹ ਵੀ ਮੈਦਾਨ ਵਿੱਚ ਨੇ। ਕਿਵੇਂ ਲੱਗ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਆਉਣ ਦੇ ਨਾਲ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਜਿਹੜੀ ਉਹ ਵੰਡੀ ਜਾ ਸਕਦੀ ਹੈ ਤੇ ਕਿਤੇ ਨਾ ਕਿਤੇ ਇਫੈਕਟ ਹੋ ਸਕਦਾ ਹੈ?
ਹਰੇਕ ਪਾਰਟੀ ਆ, ਜੇ ਅੰਮ੍ਰਿਤਪਾਲ ਦਾ ਧੜਾ ਤੇ ਉਹ ਇੱਕ ਨੌਜਵਾਨ ਸ਼ਕਤੀ ਆ। ਵੋਟ ਪਾਉਣ ਦਾ ਹਰ ਬੰਦੇ ਦਾ ਅਧਿਕਾਰ ਆ, ਉਹ ਤੇ ਮਰਜ਼ੀ ਨਾਲ ਪਾਉਣੀ ਕਿਸੇ ਨੇ ਵੀ। ਅਸੀਂ ਇਹ ਭਾਵੇਂ ਅੰਮ੍ਰਿਤਪਾਲ, ਅਸੀਂ ਕੋਈ ਉਹਦੇ ਖਿਲਾਫ ਨਹੀਂ ਆ, ਅਸੀਂ ਕੋਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਆ, ਪਰ ਉਹ ਇੱਕ ਮੈਟਰ ਵੱਖਰਾ ਹੈ ਵੀ ਉਹ ਇੱਕ ਜਿਸ ਤਰ੍ਹਾਂ ਕੋਈ ਵੀ ਪਾਰਟੀਬਾਜ਼ੀ, ਅਸੀਂ ਉਹ ਦੂਸ਼ਣਬਾਜ਼ੀ ਨਹੀਂ ਇਸ ਚੀਜ਼ ਦੀ ਕਰਨੀ ਚਾਹੁੰਦੇ, ਪਰ ਅਸੀਂ ਆਪਣੇ ਹਲਕੇ ਦੀ ਗੱਲ ਕਰਾਂਗੇ ਔਰ ਇਲਾਕੇ ਦੀ ਗੱਲ ਕਰਾਂਗੇ ਕਿ ਸਾਨੂੰ ਜੇ ਵਲਟੋਹਾ ਸਾਹਿਬ ਜਿੱਤਦੇ ਆ ਤੇ ਸਾਨੂੰ ਉਸ ਗੱਲ ਦਾ ਫਾਇਦਾ ਤੇ ਮਾਣ ਮਿਲੂਗਾ।
ਬਹੁਤ ਵਧੀਆ ਜੀ। ਆਪੋ ਆਪਣੀ ਥਾਈਂ ਸਾਰੇ ਆਪੋ ਆਪਣੇ ਕੰਮ ਕਰ ਰਹੇ ਵਰਕਰ, ਜਿਹੜੀ ਪਾਰਟੀ ਨਾਲ ਜੁੜੇ ਉਧਰ ਕਰ ਰਹੇ ਆ, ਅਸੀਂ ਇੱਧਰ ਆਪਣਾ ਅਕਾਲੀ ਦਲ ਦਾ ਅਲੱਗ ਕਰ ਰਹੇ ਆ, ਪਰ ਪ੍ਰੇਮ ਪਿਆਰ ਇੱਕੋ ਹੀ ਆ।
ਮੇਰਾ ਖਿਆਲ ਇੱਕੋ ਚੱਲ ਰਿਹਾ,
ਕੋਈ ਵੀ ਮਸਲਾ ਨਹੀਂ, ਤੰਦੂਰ ਵੀ ਚੱਲਣ ਡਿਆ, ਕੋਈ ਉਧਰੋਂ ਪ੍ਰਸ਼ਾਦਾ ਛਕ ਲੇ, ਸਾਡੇ ਵੱਲੋਂ ਛਕ ਲੇ, ਕੋਈ ਚੱਕਰ ਨਹੀਂ।
ਸੋ ਇਸ ਵੇਲੇ ਮੈਂ ਪਹੁੰਚ ਗਿਆ ਜੀ ਅਕਾਲੀ ਦਲ ਦੇ ਬੂਥ ਤੇ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ। ਇੱਕ ਤਸਵੀਰ ਸਾਂਝੀ ਜੀ ਦਿਖਾ ਦਿਓ, ਇਧਰਲੇ ਪਾਸੇ ਵੀ ਦਿਖਾ ਦਿਓ। ਪਰਲੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦਾ ਬੂਥ ਲੱਗਿਆ ਹੋਇਆ, ਵਿਚਕਾਰਲੇ ਪਾਸੇ ਝਾੜੂ ਵਾਲਿਆਂ ਦਾ ਬੂਥ ਲੱਗਿਆ ਤੇ ਇੱਥੇ ਜਿੱਥੇ ਮੈਂ ਖੜਾ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ ਤੇ ਮੁਕਾਬਲਾ ਵੀ ਜੇ ਮੰਨੀਏ ਤੇ ਇਹਨਾਂ ਤਿੰਨਾਂ ਦੇ ਦਰਮਿਆਨ ਹੀ ਗਿਣਿਆ ਜਾ ਰਿਹਾ, ਜੋ ਆਸਾਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਅਕਾਲੀ ਦਲ ਦੇ ਵਰਕਰ ਸਾਹਿਬਾਨ ਨਾਲ ਵੀ ਜੀ। ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ ਸਾਰਿਆਂ ਨੂੰ। ਪਹਿਲਾਂ ਤੇ ਸਤਿਕਾਰ ਸਹਿਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਸਾਰੀ ਜਿੰਨੀ ਵੀ ਸੁਰ ਸਿੰਘ ਦੀ ਟੀਮ ਆ, ਅਕਾਲੀ ਦਲ ਦੀ ਟੀਮ ਆ, ਚਾਹੇ ਕੋਈ ਆਮ ਆਦਮੀ ਦੀ ਟੀਮ ਆ, ਚਾਹੇ ਕੋਈ ਕਾਂਗਰਸ ਦੀ ਆ, ਚਾਹੇ ਕੋਈ ਕਿਸੇ ਵੀ ਪਾਰਟੀ ਦੀ ਟੀਮ ਆ, ਅਸੀਂ ਸਾਰੇ ਆਪੋ ਆਪਣੇ ਬੂਥ ਦੇ ਉੱਤੇ ਆਪੋ ਆਪਣੀ ਸਾਰੀਆਂ ਪਾਰਟੀਆਂ ਪਿੰਡ ਦੀਆਂ ਜਿਹੜੀਆਂ ਏ, ਸਾਰੀਆਂ ਮਤਭੇਦ ਛੱਡ ਕੇ ਆਪੋ ਆਪਣੀ ਪਾਰਟੀ ਦਾ ਕੰਮ ਕਰ ਰਹੀਆਂ ਏ। ਬੜੇ ਵਧੀਆ ਚੋਣ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਕੋਈ ਸਾਡੇ 'ਚ ਤੁਸੀਂ ਧਿਆਨ ਨਾਲ ਵੇਖੋ, ਸਾਡੇ ਤੋਂ ਲੈ ਕੇ ਐਂਡ ਤੱਕ ਜਿਹੜੀ ਵੀ ਮਰਜ਼ੀ ਪਾਰਟੀ 'ਚ ਸਾਡੇ 'ਚ ਇੱਕ ਚੀਜ਼ ਦਾ ਸੁਰ ਸਿੰਘ ਦਾ ਪਹਿਲੀ ਵਾਰ ਇਤਿਹਾਸ 'ਚ ਹੋਊਗਾ ਵੀ ਸਾਰੇ ਬੰਦੇ ਜਿਹੜੇ ਪ੍ਰੇਮ ਭਾਵਨਾ ਨਾਲ ਐਰਕੀ ਪਹਿਲੀ ਵਾਰਾਂ ਮਤਲਬ VOTING ਜਿਹੜੀ ਹੋ ਰਹੀ ਆ, ਨਜ਼ਾਰਾ ਹੀ ਐਰਕੀ ਆ ਰਿਹਾ ਜੀ।
ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਵੇਖੋ ਜੀ, ਜਿਹੜੇ ਪੰਥਕ ਮੁੱਦੇ ਆ, ਸਾਡੇ ਹਲਕਾ ਦੇ ਜਿਹੜੇ ਹਲਕਾ ਵਿਧਾਇਕ ਨੇ ਸਾਡੇ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ, ਜਿਹੜੇ 2007 ਤੋਂ ਲੈ ਕੇ 2017 ਤੱਕ ਜਿਨ੍ਹਾਂ ਨੇ ਹਮੇਸ਼ਾ ਹੀ ਪੰਥ ਔਰ ਪੰਜਾਬ ਦੀ ਗੱਲ ਕੀਤੀ ਆ, ਮੁੱਦਿਆਂ ਤੇ ਵੀ ਗੱਲ ਕੀਤੀ ਆ, ਬੰਦੀ ਸਿੱਖਾਂ ਬਾਰੇ ਵੀ ਗੱਲ ਕੀਤੀ ਆ।
ਤੇ ਕਿਸੇ ਵੀ ਪੱਖ ਗੁਣੋਂ ਮਤਲਬ ਅੱਜ ਤੱਕ ਨਾ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਪਿਛਾਂਹ ਹਟੇ ਆ, ਨਾ ਹੀ ਉਹਨਾਂ ਗਾਂਹ ਹਟਣੀ ਆ। ਵਾਹਿਗੁਰੂ ਮਾਣ ਬਖਸ਼ੇ, ਕਿਰਪਾ ਕਰੇ, ਵੱਡੀ ਲੀਡ ਨਾਲ ਜਿੱਤਣ ਤੇ ਔਰ ਖੇਮਕਰਨ ਹਲਕੇ ਨੂੰ ਇੱਕ ਬਹੁਤ ਵੱਡਾ ਜਿਹੜਾ ਕਿ ਇੱਕ ਜਿਹਨੂੰ ਕਹਿੰਦੇ ਵੱਡੀ ਸ਼ਕਤੀ, ਜੇ ਵਲਟੋਹਾ ਸਾਹਿਬ ਦੀ ਜਿੱਤ ਹੁੰਦੀ ਆ ਤੇ ਸਮਝੋ ਵੀ ਆਪਣੇ ਇਲਾਕੇ ਦੀ ਇੱਕ ਇਤਿਹਾਸ 'ਚ ਇਹ ਚੀਜ਼ ਰਚੀ ਜਾਊਗੀ ਵੀ ਯਾਰ ਕੋਈ ਇਲਾਕੇ ਦਾ ਬੰਦਾ ਉੱਠਿਆ ਜਿਹਨੇ ਸਨ ਤਕਰੀਬਨ 47 ਤੋਂ ਬਾਅਦ, 80 ਤੋਂ ਬਾਅਦ ਪਹਿਲੀ ਵਾਰ ਖੇਮਕਰਨ ਜਿਹੜੀ ਟਿਕਟ ਆ ਉਹ ਇਸ ਹਲਕੇ ਨੂੰ, ਪੰਥਕ ਹਲਕੇ ਨੂੰ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਮਿਲੀ ਆ।
ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਹਮੇਸ਼ਾ ਪੰਥ ਦੀ ਗੱਲਬਾਤ ਕੀਤੀ ਹੈ, ਪਰ ਇਸ ਵਾਰ ਪੰਥ ਦੇ ਨਾਂ ਤੇ ਵੋਟਾਂ ਜਿਹੜੀਆਂ ਵੰਡੀਆਂ ਜਾ ਰਹੀਆਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੀ ਉਹ ਵੀ ਮੈਦਾਨ ਵਿੱਚ ਨੇ। ਕਿਵੇਂ ਲੱਗ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਆਉਣ ਦੇ ਨਾਲ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਜਿਹੜੀ ਉਹ ਵੰਡੀ ਜਾ ਸਕਦੀ ਹੈ ਤੇ ਕਿਤੇ ਨਾ ਕਿਤੇ ਇਫੈਕਟ ਹੋ ਸਕਦਾ ਹੈ?
ਵੇਖੋ ਜੀ, ਇਹ ਆ ਪਾਰਟੀ ਬਾਜੀ, ਹਰੇਕ ਪਾਰਟੀ ਆ। ਜੇ ਅੰਮ੍ਰਿਤਪਾਲ ਦਾ ਧੜਾ ਤੇ ਉਹ ਇੱਕ ਨੌਜਵਾਨ ਸ਼ਕਤੀ ਆ। ਵੋਟ ਪਾਉਣ ਦਾ ਹਰ ਬੰਦੇ ਦਾ ਅਧਿਕਾਰ ਆ, ਉਹ ਤੇ ਮਰਜ਼ੀ ਨਾਲ ਪਾਉਣੀ ਕਿਸੇ ਨੇ ਵੀ। ਅਸੀਂ ਇਹ ਭਾਵੇਂ ਅੰਮ੍ਰਿਤਪਾਲ, ਅਸੀਂ ਕੋਈ ਉਹਦੇ ਖਿਲਾਫ ਨਹੀਂ ਆ, ਪਰ ਤੁਸੀਂ ਇਹ ਚੀਜ਼ ਵੇਖੋ ਕਿ ਜਿਹੜਾ ਬੰਦਾ ਜਿਹਦਾ ਇਤਿਹਾਸ ਹੀ ਲਾਸਾਨੀ ਇਤਿਹਾਸ 2016 ਤੋਂ, ਤਕਰੀਬਨ 16 ਸਾਲ ਦੀ ਉਮਰ ਤੋਂ ਲੈ ਕੇ ਤਕਰੀਬਨ 65 ਸਾਲ ਦੀ ਉਮਰ ਤੱਕ ਜਿਸ ਬੰਦੇ ਨੇ ਪੰਥਕ ਦਰਦ ਪਰਿਵਾਰ ਤੇ ਹੰਢਾਇਆ ਹੋਵੇ, ਸਾਰਾ ਤਸ਼ੱਦਦ ਆਪਦੇ ਸਰੀਰ ਤੇ ਝੱਲਿਆ ਹੋਵੇ, ਉਹੀ ਗੱਲ ਪੰਥਕ ਦੀ ਗੱਲ ਕਰ ਸਕਦਾ। ਅਸੀਂ ਕੋਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਆ, ਪਰ ਉਹ ਇੱਕ ਮੈਟਰ ਵੱਖਰਾ ਹੈ ਵੀ ਉਹ ਇੱਕ ਜਿਸ ਤਰ੍ਹਾਂ ਕੋਈ ਵੀ ਪਾਰਟੀਬਾਜ਼ੀ, ਅਸੀਂ ਉਹ ਦੂਸ਼ਣਬਾਜ਼ੀ ਨਹੀਂ ਇਸ ਚੀਜ਼ ਦੀ ਕਰਨੀ ਚਾਹੁੰਦੇ, ਪਰ ਅਸੀਂ ਆਪਣੇ ਹਲਕੇ ਦੀ ਗੱਲ ਕਰਾਂਗੇ ਔਰ ਇਲਾਕੇ ਦੀ ਗੱਲ ਕਰਾਂਗੇ ਕਿ ਸਾਨੂੰ ਜੇ ਵਲਟੋਹਾ ਸਾਹਿਬ ਜਿੱਤਦੇ ਆ ਤੇ ਸਾਨੂੰ ਉਸ ਗੱਲ ਦਾ ਫਾਇਦਾ ਤੇ ਮਾਣ ਮਿਲੂਗਾ।
ਜੀ ਧੰਨਵਾਦ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਵੱਡਾ ਇੱਕ ਇਤਿਹਾਸ ਹੈ, ਵੱਡਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ 'ਚ ਮਿਲ ਰਿਹਾ?
ਲੋਕਾਂ ਦਾ ਹੁੰਗਾਰਾ ਜੀ ਬਹੁਤ ਵਧੀਆ ਮਿਲਣ ਡਿਆ। ਆਪਣੀ ਆਪਣੀ ਜਗ੍ਹਾ ਤੇ ਸਾਰੇ ਜਿਹੜੇ ਬੰਦੇ ਖਲੋਤੇ ਨੇ, ਤੇ ਲੀਡਰ ਬੰਦੇ ਜਿਨ੍ਹਾਂ ਇਸ ਤਰ੍ਹਾਂ ਇਹਨਾਂ ਨੇ ਕਿਹਾ, ਉਹ ਸਾਰੇ ਮੇਨ ਬੰਦੇ ਆਪਣੀ ਆਪਣੀ ਡਿਊਟੀਆਂ ਤੇ ਆਪਣੀ ਜਿਤਨਾ ਪਾਰਟੀ ਨੂੰ ਸਮਝਦੇ ਨੇ, ਉਸ ਹਿਸਾਬ ਨਾਲ ਵੀ ਭੱਜੇ ਨਹੀਂ ਗੇ। ਸਾਰੇ ਆਪਣਾ ਜ਼ੋਰ ਲਾਉਣ ਡੇ ਨੇ। ਅੱਗੇ ਉਹ ਜੇ ਸਿਹਰਾ ਮਹਾਰਾਜ ਦੇ
ਇੱਕ ਨਾ ਭਾਈਚਾਰਕ ਸਾਂਝ ਬਹੁਤ ਵਧੀਆ ਨਜ਼ਰ ਆ ਰਹੀ ਹੈ ਪਿੰਡ ਦੇ ਵਿੱਚ। ਲਾਗੇ ਹੀ ਤੁਹਾਡੇ ਝਾੜੂ ਵਾਲੇ ਵੀ ਬੈਠੇ, ਲਾਗੇ ਅੰਮ੍ਰਿਤਪਾਲ ਦੇ ਬੰਦੇ ਬੈਠੇ, ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਲੱਗ ਰਿਹਾ?
ਬਹੁਤ ਵਧੀਆ ਜੀ। ਆਪੋ ਆਪਣੀ ਥਾਈਂ ਸਾਰੇ ਆਪੋ ਆਪਣੇ ਕੰਮ ਕਰ ਰਹੇ ਵਰਕਰ। ਜਿਹੜੀ ਪਾਰਟੀ ਨਾਲ ਜੁੜੇ ਉਧਰ ਕਰ ਰਹੇ ਆ, ਅਸੀਂ ਇੱਧਰ ਆਪਣਾ ਅਕਾਲੀ ਦਲ ਦਾ ਅਲੱਗ ਕਰ ਰਹੇ ਆ, ਪਰ ਪ੍ਰੇਮ ਪਿਆਰ ਇੱਕੋ ਹੀ ਆ।
ਮੇਰਾ ਖਿਆਲ ਤੰਦੂਰ ਵੀ ਇੱਕੋ ਚੱਲ ਰਿਹਾ।
ਕੋਈ ਵੀ ਮਸਲਾ ਨਹੀਂ, ਤੰਦੂਰ ਵੀ ਚੱਲਣ ਡਿਆ, ਕੋਈ ਉਧਰੋਂ ਪ੍ਰਸ਼ਾਦਾ ਛਕ ਲੇ, ਸਾਡੇ ਵੱਲੋਂ ਛਕ ਲੇ, ਕੋਈ ਚੱਕਰ ਨਹੀਂ।
ਤੰਦੂਰ ਵੀ ਸਾਂਝਾ ਚੱਲ ਰਿਹਾ।
ਹਾਂਜੀ, ਹਾਂਜੀ, ਬਸ।
ਸੋ ਇਹ ਇੱਕ ਵੱਡਾ ਇਫੈਕਟ ਰਹੂਗਾ ਕਿ ਤੰਦੂਰ ਵੀ ਸਾਂਝਾ ਚੱਲ ਰਿਹਾ, ਲੰਗਰ ਚੱਲ ਰਿਹਾ, ਜਿੱਥੇ ਮਰਜ਼ੀ ਕੋਈ ਲੰਗਰ ਛਕੇ, ਜਿੱਥੇ ਮਰਜ਼ੀ ਕੋਈ ਵੋਟ ਪਾਏ, ਵੋਟ ਦਾ ਅਧਿਕਾਰ ਜਿਹੜਾ ਉਹ ਸਭ ਦਾ ਹੈ। ਸੋ ਅੱਜ ਦੀ ਵੀਡੀਓ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਵੀ ਅਸੀਂ ਬਣਾ ਰਹੇ ਹਾਂ ਕਿ ਵੇਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹੀਆਂ ਨੇ, ਪਰ ਪਿੰਡਾਂ ਦੀ ਜਿਹੜੀ ਸਾਂਝ ਆ ਉਹ ਨਹੀਂ ਜਾਣੀ ਚਾਹੀਦੀ। ਇਹ ਲਾਗੋ ਲਾਗ ਸਾਰੇ ਬੂਥ ਲੱਗੇ ਹੋਏ ਆ, ਇੱਕ ਦੂਜੇ ਨੂੰ ਹਾਸਾ ਮਖੌਲ ਵੀ ਕੀਤਾ ਜਾ ਰਿਹਾ, ਇੱਕ ਦੂਜੇ ਤੇ ਜਿੱਤ ਦਾ ਦਾਅਵਾ ਵੀ ਕੀਤਾ ਜਾ ਰਿਹਾ। ਸੋ ਹੋਰ ਦੂਜੇ ਪਾਰਟੀਆਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹਾਂ, ਜੁੜੇ ਰਹੋ ਸਾਡੇ ਨਾਲ ਬਸ।